ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਆਪਾਂ ਪਹੁੰਚ ਗਏ ਬਾਈ ਘਨੌਰ ਟਰੈਕਟਰ ਲੈ ਕੇ। ਟਰੈਕਟਰ ਚੈੱਕ ਹੋ ਰਿਹਾ ਆਪਣੇ ਵਾਲਾ ਬਾਈ। ਪਿੱਛੇ ਨਾ ਇੰਜਣ ਕਰਾਇਆ ਤਾ ਬਾਈ ਆਪਾਂ ਨੇ ਇਹਕਾ ਆਪਣਾ ਸਵਰਾਜ ਏਜੰਸੀ ਮਾ। ਟਰੈਕਟਰ ਜ਼ੋਰ ਲਾਣੇ ਤੇ ਹਟ ਗਿਆ ਪੂਰਾ, ਜ਼ੋਰ ਨਹੀਂ ਲਾਉਂਦਾ ਹੈਗਾ। ਚੈੱਕ ਕਰਿਆ ਬਾਈ। ਧਿਆਨ ਆਇਆ ਟਰੈਕਟਰ ਲੈ ਕੇ, ਮੈਂ ਗੱਡੀ ਮਾ ਆਇਆ ਪਤਾ ਸਵੇਰ ਕਾ, ਮੈਨੂੰ ਕੰਮ ਤੇ ਪਹਿਲਾਂ ਮੈਂ ਅੰਬਾਲੇ ਗਿਆ, ਫਿਰ ਥੋੜ੍ਹਾ ਜਿਹਾ ਆਪਣਾ ਰਸਤੇ ਮਾ ਕੰਮ ਤਾ ਉਹ ਕਰਿਆ। ਨੇ ਵੇਟ ਲਿਆਏ ਤੇ ਬਾਈ ਕੱਲ੍ਹ ਆਪਾਂ ਉੱਥੇ ਪੁਰਾਣੇ ਮਿਲ ਗਏ ਤੇ ਆਪਾਂ ਨੂੰ। ਨੇ ਗਲੀਆਂ ਬੰਦ ਹੋਏਗੀਆਂ ਬਾਈ, ਨੇ ਗਲੀਆਂ ਬੰਦ ਕਰਕੇ ਇਨ ਗਲੀਆਂ ਮਾ ਨਟ ਪੈ ਜਾਏਂਗੇ। ਊਂ ਤਾਂ ਗਲੀਆਂ ਕੋਈ ਚੱਕਰ ਨਹੀਂ ਹੈ ਬਾਈ, ਉੱਪਰ ਹੀ ਲੱਗੀ ਆ। ਹਾਂ ਬਾਈ ਕਹਿ ਰਿਹਾ ਮੈਂ ਇਹਨਾਂ ਨੂੰ ਗਲੀਆਂ ਬੰਦ ਕਰਕੇ ਵਿੱਚ ਨਟ ਫਿੱਟ ਕਰਕੇ ਚੂੜੀ ਵਾਲਾ ਗ੍ਰਾਈਂਡਰ ਮਾਰ ਕੇ ਐਨ ਤਿਆਰ ਕਰ ਦੇਵਾਂ ਵੇਟ, ਫਿਰ ਸਪਰੇਅ ਮਾਰ ਕੇ ਕੱਸ ਦੇਂਗੇ ਆਪਾਂ ਹਾਲੈਂਡ ਨੂੰ। ਕੱਲ੍ਹ ਆਣਾ ਤਾ ਟਰੈਕਟਰ ਆਪਣਾ, ਫਿਰ ਆਪਣਾ ਨੰਬਰ ਲੱਗ ਜਾਂਦਾ। ਕੱਲ੍ਹ ਆਪਾਂ ਚਲੇ ਗਏ ਰੇਤਾ ਲੈਣ, ਰੇਤਾ ਲੈ ਕੇ ਆਏ, ਸਮਾਂ ਰੇਤਾ ਵੀ ਆਪਣਾ ਅੱਧ ਵਿਚਾਲੇ ਤਲਵਿੰਦਰ ਬਾਈ ਖੜਿਆ, ਰਾਤ ਹਨੇਰਾ ਹੋ ਗਿਆ ਤਾ ਜ਼ਿਆਦਾ। ਹਾਲੈਂਡ ਆਪਣਾ ਖਰਾਬ ਹੋ ਗਿਆ ਤਾ, ਸਟਾਰਟ ਹੋਣੇ ਤੇ ਹਟ ਗਿਆ ਤਾ, ਰੇਸ ਛੱਡ ਦੇ ਕਰੇ ਦਾ। ਉਹ ਵੀ ਲਿਆਣੇ ਆ ਜਾ ਕੇ। ਸਪਰੇਅ ਮਾਰੀ ਦੀ ਪਰਮ ਨੇ ਇਸ ਪਰ। ਕਰਿਆ ਬਾਈ ਚੈੱਕ ਬਾਈ ਨੇ ਟਰੈਕਟਰ। ਮੌਸਮ ਵੀ ਖਰਾਬ ਹੈ, ਬਰਸਾਤ ਹੋ ਰਹੀ ਹੈ। ਰਾਜਾ ਜੀ ਉਡੀਕ ਰਹੇ ਆ ਵੀ ਜੱਟ ਆਵੇਂਗੇ ਵੱਢਣ। ਨਿੰਦੀ ਵਾਲਾ ਵੀ ਨਹੀਂ ਨਾ ਕਰਿਆ ਪ੍ਰੈਸ ਸਟੀਅਰਿੰਗ।
ਹਾਂ, ਅੱਜ ਤ੍ਰਿਲੋਚਨ ਗੇੜਾ ਦੇਖਣ ਗਿਆ।
ਹਾਂ। ਹਾਂਜੀ, ਕਿਆ ਸਮੱਸਿਆ ਲੱਗੀ?
ਅੰਦਰ ਅੰਦਰ ਲਾ ਕੇ ਸਵੇਰੇ ਹੀ ਚੱਕੇ ਛੱਡ।
ਨਹੀਂ, ਉਹ ਲੱਗਿਆ ਕੋਈ ਚਮਕਿਆ ਹੈ ਫਰਕ?
ਫਰਕ ਪਤਾ ਕਿਆ ਇਸਮਾ? ਜਦ ਰੇਸ ਦੇ ਨਾ ਟਰੈਕਟਰ, ਰੇਸ ਦੇ ਕੇ ਪੈਡਲ ਛੱਡਦੇ ਆ, ਹਾਂ। ਪਿੱਛੇ ਤੇ ਫਰਾਟਾ ਮਾਰਾ ਐਨ ਪੂਰਾ, ਇਹ ਮਾਰ ਨਹੀਂ ਨਾ ਰਿਹਾ ਹੈ। ਹਾਂ। ਸਲੈਂਸਰ में ना उसकी आवाज आवा पूरी।
ਫਰਾਟੇ ਕੀ?
हाँ, पूरी।
फिर क्या कमी है?
देखे बाल डुबते होंगे जी पूरे।
पक्का?
श्योर।
चलो, तो फिर ऐन तसल्ली करो जी, तो।
ਪਹਿਲਾਂ ਹੀ ਮਾਰੀ ਗਏ ਸਾਹਮਣੇ, ਫਿਰ ਆਪਾਂ ਪਹਿਲਾਂ ਹੀ।
ਹਾਂ, ਤੇ ਪਹਿਲਾਂ ਹੀ ਪੁੱਛ ਗਏ ਤੇ।
दिक्कत है बहुत बड़ी, टिक्की हुआ इसकी बहुत बड़ी। नहीं तो जब रेस ਛੱਡਾਂ ना इसका पैडल, जब रेस ਦੇ ਨਹੀਂ ਛੱਡਾਂ, ਸਲੈਂਸਰ ਵਾਲਾ पता लगा इसका स्वराज स्पेशली वही हो। किसी को दिखा नहीं रहा वो चीज। एग्जॉस्ट नहीं है, वो चीज हट है, धुआं तो है नहीं बिल्कुल।
धुआं तो है नहीं।
वो तो पंप पुंप पहला कराया हुआ है।
ਟਰੈਕਟਰ ਖੜਾ ਕੇ ਬਾਈ ਘਨੌਰ ਆਪਾਂ ਆ ਗਏ ਤੇ ਮਿੱਲ ਨੂੰ, ਸਰਪੰਚ ਪਾ ਬੈਠੇ ਆ। ਮੀਂਹ ਨੇ ਬਾਈ ਚਿਕੜੀ ਜੀ ਬਹੁਤ ਕਰਦੀ।
ਗੱਡੀ ਖੜੀ ਹੈ ਗਿੰਦੇ ਵਾਲੀ, ਪਰਾਂ ਖੜੀ ਹੈ ਆਪਣੇ ਵਾਲੀ i20। ਤਿੰਦਰ ਵਾਲੀ ਟਰਾਲੀ ਆਈ ਵੀ ਹੈ। ਉਰੇ ਨੂੰ ਆ ਗਏ ਤੇ ਹੁਣ ਮਿੱਲ ਮਾ ਨੂੰ। ਕਣੀਆਂ ਜੀ ਫੇਰ ਉਤਰੀ ਆਈਆਂ ਬਾਈ। ਸਰਪੰਚ ਸਾਹਿਬ।
ਮਹਾਰਾਜ।
ਕੀ ਹਾਲ ਹੈ ਸੱਜਣਾ?
ਵਧੀਆ ਅਮਨੇ ਭਾਈ, ਤੂੰ ਸੁਣਾ?
ਠੀਕ ਠਾਕ ਹੈ।
ਵਧੀਆ ਜੀ।
ਬਣ ਗਿਆ ਸਮਾਨ ਆਪਣਾ?
ਬਣ ਗਿਆ ਜੀ।
ਬਣਾਓ ਜਲਦੀ ਫਿਰ।
ਸੈਂਡਵਿਚ ਲਾ ਦੇ ਦੋ।
ਦੋ ਲਾਤੇ?
ਸੈਂਡਵਿਚ ਦੋ ਲਾ ਦੇ।
ਠੀਕ ਹੈ ਜੀ। ਕੌਫੀ ਕਿ ਚਾਹ ਬਣਾਈ ਹੈ?
ਤਿੰਨ ਕੱਪ ਚਾਹ ਦੇ ਲਾ ਦੇ।
ਮਿੱਠਾ ਘੱਟ ਰੱਖੀਂ।
ਠੀਕ ਹੈ ਜੀ।
ਬਾਈ ਫੇਰ ਲੱਗ ਗਿਆ ਮੀਂਹ ਜਿਹਾ ਪੈਣ, ਬਰਸਾਤ ਜੀ, ਕਣੀਆਂ ਆ ਗਈਆਂ। ਚੜ੍ਹਿਆ ਬਾਈ ਕੋਈ ਜੰਨ ਅੱਜ। ਸਤਿ ਸ੍ਰੀ ਅਕਾਲ ਬਾਈ ਜੀ।
ਘੋੜਾ ਭਾਈ ਆ, ਘੋੜਾ ਭਾਈ।
ਬੰਦੇ ਆਪਣੇ ਅੰਦਰ ਨੂੰ ਲੰਘੇ ਵੇ ਆ। ਆ ਗਏ ਤੇ ਬਾਈ ਮਿੱਲ ਮਾ ਤੇ ਆਪਾਂ, ਵੀਰ ਪਾ ਕੇ ਤਲਵਿੰਦਰ ਵਾ। ਰੇਤੇ ਦੀ ਟਰਾਲੀਆਂ ਆਪਣੀ ਉਦਣ ਕੀ ਉਰੀ ਖੜੀਆਂ। 855 ਖਰਾਬ ਲੱਗ ਗਿਆ ਤਾ ਕਰਨ, ਖੜਾ ਖੁੜਾ ਹੋਏ ਤਾਂ ਉਰੀ ਛੱਡ ਦੇ ਤਾ। ਹੌਲੈਂਡ ਕੇ ਪੰਪ ਮਾ ਦਿੱਕਤ ਆ ਗਈ ਤੀ ਆਪਣੇ ਮਾ, ਉਰੀ ਛੱਡ ਗਏ ਤੇ ਅੱਜ ਆਏ ਆ ਲੈਣ। ਪਹਿਲਾਂ ਮਿੱਲ ਕੰਮ ਤਾ, ਪਹਿਲਾਂ ਘਨੌਰ 855 ਖੜਾ ਕੇ ਆਏ, ਫਿਰ ਮਿੱਲ ਚਲੇ ਗਏ, ਹੁਣ ਮਿੱਲ ਤੇ ਉਰੇ ਆ ਗਏ। ਲਿਮਕਨ ਇਹ ਖੜਿਆ 3630 ਆਪਣਾ, ਤਰਪਾਲ ਵੱਜੀ ਵੀ ਹੈ। ਪਲਾਉ ਪਾਏ ਵੇ ਬਾਈ ਛੋਟੇ ਮਾ, ਵੈਸੇ ਪਾ ਕੇ ਖੜਾਏ ਵੇ ਆ, ਮਾਰੇ ਤਾਂ ਨਹੀਂ ਹੈ ਕਿਤੇ। ਖੜੀ ਹੈ ਬਾਈ ਕੀ ਟਰਾਲੀ, ਤੂੜੀ ਵਾਲੀ, ਰੀਪਰ, ਪੱਖਾ, ਸਪਰੈਡਰ, ਲੇਜ਼ਰ ਲੈਵਲਰ, 5050 E super. ਇਹ ਪਿੱਛੇ ਲਿਆ ਤਾ ਬਾਈ ਆਪਾਂ ਨੇ ਲੋਹੜੀ ਨੂੰ, ਹਿੰਦੇ ਨੇ ਦਵਾਇਆ ਤਾ, ਬੜਾ ਸਾਫ ਟਰੈਕਟਰ ਮਿਲ ਗਿਆ ਤਾ। ਨਹੀਂ ਹੁਣ ਲਏ ਆ ਲਿਮਕਨ ਕੇ ਪਲਾਉ, ਹੋ ਗਿਆ ਮਹੀਨਾ, 2 ਕੁ ਮਹੀਨੇ। ਬੀਜ ਪਿਆ ਬਾਈ LR ਕਾ, ਗ੍ਰੇਡਿੰਗ ਕਰਾਣੀ ਹੈਗੀ। ਮਸ਼ੀਨ ਵਾਲੇ ਨੂੰ ਕਰਿਆ ਤਾ ਕੱਲ੍ਹ ਫੋਨ, ਉਹ ਕਹਾ ਵੀ ਟਾਈਮ ਨਹੀਂ ਹੈਗਾ ਹਾਲੇ 15 ਦਿਨ। ਬਾਕੀ देखेंगे या ਲੇਬਰ ਤੇ ਕਰਾ लेंगे। ਇੱਧਰ ਚੱਲ ਰਹੀ ਹੈ ਪੰਪ ਕੀ ਸਰਵਿਸ, ਬੋਕੀਆਂ ਬੁੱਕੀਆਂ ਪਾਣੀਆਂ ਕਿ ਗੰਨ ਲਿਆਏ ਤੇ ਰਿਪੇਅਰ ਕਰਾ ਕੇ ਉੱਥੇ ਦੇ ਬਾਈ ਦੇ, ਇਹ ਵੀ ਫਿੱਟ ਕਰੀ ਅੱਜ। ਜੋ 855 ਹੀ ਪਹੁੰਚਾਣਾ ਰਿਸ਼ਤੇਦਾਰ ਕਾ ਅੱਜ।
ਚੱਲ ਪਿਆ ਬਾਈ ਬੰਦਾ ਆਪਣਾ ਪਲਾਉ ਕੱਢਣ। ਛੋਟਾ 3630 ਲੈ ਜਾਏਂਗੇ ਆਪਾਂ ਟਰਾਲੀ ਮਾ ਪਾ ਕੇ। ਉਹ 852 ਛੱਡ ਦੇਂਗੇ ਬਾਈ ਰਿਸ਼ਤੇਦਾਰ ਕਾ। ਇੱਧਰੋਂ ਟਰਾਲੀ ਛੱਡਣ ਆਵੇਂਗੇ, ਫਿਰ ਬਾਈ ਵਾਲਾ ਟਰੈਕਟਰ ਛੱਡ ਦੇਂਗੇ। ਜੋ ਛੱਡ ਆਂਦੇ ਟਰੈਕਟਰ ਕਾ ਆਪੇ ਲੈ ਜਾਏਗਾ। ਪਾ ਲਈ ਬਾਈ ਟਰਾਲੀ 3630 ਕੇ ਮਗਰ। ਬਾਈ ਸਮਾਧ ਹੈ ਉਹ, ਮਤਲਬ ਸਿੰਘ ਸ਼ਹੀਦਾਂ ਕੀ। ਉਰੇ ਹਰੇਕ ਬੰਦਾ ਮੱਥਾ ਟੇਕਾ, ਵੀਰ ਉਹਨੇ ਬਹੁਤ ਮੰਨਿਆ ਕਰਾ, ਮਤਲਬ ਬਹੁਤ ਮੱਥਾ ਟੇਕਾ ਉਰੇ। ਕੋਈ ਸੰਦ ਲੈਣਾ, ਕੋਈ ਕੰਮ ਕਰਨਾ, ਪਹਿਲਾਂ ਉਰੇ ਤੇ ਆਗਿਆ ਲਹੇ ਆ, ਫਿਰ ਜਹਾਂ। ਕਰ ਦਿਆ ਬੰਦ। ਇਹ ਵੀ ਹੋ ਗਿਆ ਸਟਾਰਟ ਆਪਣਾ। ਭਾਰਤ, ਕਿੰਨੇ ਸਾਲ ਹੋ ਗਏ ਭਾਰਤ? ਕਿੰਨੇ ਸਾਲ ਹੋ ਗਏ?
38 ਸਾਲ।
38, 38 ਸਾਲ ਹੋ ਗਏ ਬਾਈ ਨੂੰ, ਤਲਵਿੰਦਰ ਬਾਈ ਵਾ। 38 ਸਾਲ। ਪਤਾ ਨਹੀਂ ਮੈਨੂੰ। ਕਿੱਧਰ ਨੂੰ ਜਾਣਾ? ਨਹੀਂ, ਤੂੜੀ ਵਾਲੀ ਟਰਾਲੀਆਂ ਬਾਈ ਆਪਣੇ ਪਾਸ ਸਾਰੀਆਂ ਇੱਕ ਸਾਰ ਗਈਆਂ, ਉੱਥੀ ਦੇ ਚੀਕੇ ਤੇ ਬਣੀ ਵੀਆਂ ਨੇ ਵੀ। ਪੈਂਚਰ ਹੋਇਆ ਵਾ ਇਹਨੂੰ। ਨਹੀਂ ਲਿਆਣੇ ਆਪਾਂ ਨੇ ਹੌਲੈਂਡ ਵਾਸਤੇ ਰਿਮ, ਕੁਲਵੀਰ ਲੈ ਕੇ ਆਇਆ। ਇਸ ਹੌਲੈਂਡ ਮਾ ਪਾਣੇ ਆ ਆਪਾਂ ਨੇ ਛੋਟੇ ਮਾ। ਇਮਾ ਟਾਇਰ ਛੋਟੇ ਐ, ਵੇਟ ਜ਼ਿਆਦਾ, ਟਾਇਰਾਂ ਦੀ ਮਲਾਈ ਹੋ ਗਈ, ਛੇਤੀ ਘਸ ਗਏ। ਔਰ ਆਪਾਂ ਨੂੰ ਬਾਈ ਸ਼ੌਂਕ ਨਹੀਂ ਹੈਗਾ ਮੋਟੇ ਟਾਇਰ ਪਾਣੇ ਦਾ, ਆਪਾਂ ਨੇ ਵੇਟਾਂ ਕਰਕੇ ਮੋਟੇ ਟਾਇਰ ਪਾਏ ਵੇ ਆ। ਇਸ ਤਰ੍ਹਾਂ ਮਤਲਬ ਇਮਾ ਵੀ ਉਨਾ ਹੀ ਵੇਟ ਹੈ, ਜੌਨ ਡੀਅਰ ਮਾ ਵੀ ਉਨਾ ਹੀ ਵੇਟ ਹੈ। ਨਏ ਟਾਇਰ ਪਹਿਲਾਂ ਕੇ ਪਏ ਪਏ ਨੇ, ਇਸ ਤਰ੍ਹਾਂ ਹੀ ਚੱਲ ਰਹੇ ਆ। ਉਹ ਟਰੈਕਟਰ ਆਪਾਂ ਨੇ ਬਾਅਦ ਮਾ ਲਿਆ ਤਾਂ ਉਮਾ ਵੇਟ ਇੰਨਾ ਹੈ, ਬੰਪਰ ਇੰਨਾ ਹੈ, ਉਹ ਇੱਕ ਟਾਇਰ ਖਤਮ ਹੋ ਗਏ ਮੁਰਲੇ। ਤਾਂ ਹੀ ਕਰਕੇ ਆਪਾਂ ਨੇ ਰਿਮ ਲਏ ਆ ਆਪਾਂ ਨੇ ਹੁਣ। ਹੁਣ ਇਮਾ ਮੋਟੇ ਟਾਇਰ ਪਾਣੇ ਆ ਲਿਆਣ ਕੇ, 9 ਨੰਬਰ ਵਾਲੇ। ਤੁਰੇ ਤੇ ਬਾਈ ਵੀਰ ਪਾ ਦੇ 5-7 ਕਿਲੋਮੀਟਰ ਆਏ ਦੇ ਹਲੇ, ਹੌਲੈਂਡ ਆਪਣਾ ਫੇਰ ਬੰਦ ਹੋ ਗਿਆ। ਉਦਣ ਜਾਂਦੇ ਵੇ ਥੋੜ੍ਹੀ ਥੋੜ੍ਹੀ ਰੇਸ ਛੱਡੇ ਦਾ, ਆਂਦੇ ਵੇ ਜਦ ਨੇੜੇ ਵੀਰ ਕੇ ਪਿੰਡ ਕੇ ਨੇੜੇ ਪਹੁੰਚੇ ਤੇ 1500 ਚੱਕਰਾਂ ਪਰ ਲੱਗ ਗਿਆ ਤਾ ਚੱਲਣ। ਫਿਰ ਸੈੱਟ ਸੁੱਟ ਕਰਿਆ ਤਾ, ਹਵਾ ਹੁਵਾ ਕਢਾਈ ਦੀ, ਮਤਲਬ ਫੇਰ ਬੰਦ ਹੋ ਗਿਆ। ਵੀਰ ਕੇ ਪਿੰਡ ਕੇ ਨੇੜੇ ਹੋਇਆ, ਹਲੇ ਤਾਂ 5-4 ਕਿਲੋਮੀਟਰ ਹੀ ਆਏ ਤੇ। ਕੁਆਲਿਟੀ ਚੈੱਕ ਕਰੋ ਰੇਤੇ ਕੀ। ਪਤਾ ਨਹੀਂ ਬਾਈ ਕਿਆ ਚੱਕਰ ਪੈ ਰਿਹਾ, ਸਮਝ ਨਹੀਂ ਲੱਗਦੀ। ਹੋ ਗਿਆ ਸਟਾਰਟ।
ਮਾੜਾ ਜਿਹਾ ਟਰੈਕਟਰ ਬੰਦ ਹੋਇਆ ਬਾਈ, ਭੂਆ ਕੇ ਪੁੱਤ ਜਦੇ ਟਰੈਕਟਰ ਲੈ ਕੇ ਪਹੁੰਚ ਗਏ। ਬੰਦੇ ਦੇਖੋ ਕਿੰਨੇ ਇਕੱਠੇ ਹੋ ਗਏ। ਇਹ ਹੋਆ ਬਾਈ ਪਿਆਰ। ਮਿਸਤਰੀ ਵੀ ਆ ਗਿਆ ਬਾਈ, ਉਹਨੇ ਟਰੈਕਟਰ ਵੀ ਲੈ ਕੇ ਆ ਗਏ। ਹੁੱਕਾਂ ਹਾਕਾਂ ਕੱਢੀ ਵੀ ਦੀਆਂ ਹੈਗੀਆਂ, ਹੁੱਕਾਂ ਹਾਕਾਂ ਪਾ ਲਿਆ, इसमें ਟਰੈਕਟਰ ਲੈ ਜਾਓ ਉਹਨੂੰ, ਹਮੇਂ ਆਪੇ ਸਮਾਰੀ ਜਾਏਂਗੇ। ਉਹ ਤਿੰਦਰ ਵੀ ਮੁੜ ਕੇ ਆਇਆ, ਤਿੰਦਰ ਅੱਗੇ ਲੰਘ ਗਿਆ ਤਾਂ ਗੱਡੀ ਲੈ ਕੇ ਫਿਰ ਵਾਪਸ ਆਇਆ। ਚਲਾਂ ਬਾਈ ਆਪਾਂ ਪਿੰਡ ਨੂੰ ਹੁਣ। ਜੌਂਡੀਅਰ ਲੈ ਕੇ ਪਹੁੰਚ ਗਏ ਤੇ ਕੁਲਵੀਰ ਉਹਨੇ ਜਦੇ। ਚਲੋ ਬਾਈ ਚਲੋ। ਪਹੁੰਚ ਗਏ ਬਾਈ KFC। ਮੀਂਹ ਲੱਗ ਗਿਆ ਪੈਣ ਬਾਈ, ਕਣੀਆਂ ਲੱਗ ਗਈਆਂ ਪੈਣ। ਲਾ ਦੇ ਟਰੈਕਟਰ ਸਾਈਡ ਮਾ। ਪਤਾ ਨਹੀਂ ਕਿਆ ਚੱਕਰ ਹੈ, ਕਿਆ ਨਹੀਂ ਬਾਈ, ਜਾਂ ਤੋਰਾਂ ਕੋ ਨਾ ਕੋ ਹੋ ਜਾ, ਮੀਂਹ ਲੱਗ ਗਿਆ ਪੈਣ ਬਾਈ। ਟਰੈਕਟਰ ਮਾ ਪਤਾ ਨਹੀਂ ਕਿਆ ਪਾਇਆ ਵਾ ਵੀਰ ਨੇ, ਸਮਝ ਨਹੀਂ ਲੱਗੀ। ਦੂਏ ਹਾਈ ਮਾ ਅੰਡਰ ਬ੍ਰਿਜ ਵਾਲਾ ਪੁਲ ਕੱਢਿਆ ਇਹਨੇ, ਤੀਏ ਹਾਈ ਮਾ ਦੂਏ ਪੁਲ ਕੱਢੇ ਆ। ਇਹਤੇ ਅੱਗੇ ਆ ਰਿਹਾ ਤਾ, ਮਤਲਬ ਵੀਰ ਪੁਲਾਂ ਕੇ ਤਲੇ ਨੂੰ ਆਇਆ, ਮੈਂ ਪੁਲਾਂ ਕੇ ਉੱਪਰ ਨੂੰ ਆਇਆ, ਮੇਰੇ ਗੈਲ ਨਹੀਂ ਰਲ ਸਕਿਆ। ਹਾਲੈਂਡ ਫੁੱਲ ਖਿੱਚਿਆ ਐਨ ਫੁੱਲ, ਪਤਾ ਨਹੀਂ ਕਿਆ ਪਾਇਆ ਵਾ ਕਿਆ ਨਹੀਂ। ਬਾਈ ਮਿਲੇ ਆ, ਵੀਰ ਨੂੰ ਮਿਲ ਰਹੇ ਆ। ਟਰੈਕਟਰ ਦੇਖ ਕੇ ਖੁਸ਼ ਹੋ ਗਏ ਬੰਦੇ। ਬਰਸਾਤ ਦਾ ਮੌਸਮ ਹੋ ਗਿਆ। ਕਰ ਲਈ ਬਾਈ ਪੇਟ ਪੂਜਾ, ਛਕ ਲਏ ਬਰਗਰ, ਫਰੈਂਚ ਫਰਾਈ, ਕੋਕ, ਬੱਚਿਆਂ ਵਾਲਾ ਖਾਣਾ ਖਾ ਲਿਆ। ਬਰਸਾਤ ਬਹੁਤ ਪਈ ਹੈ ਬਾਈ, 10 ਮਿੰਟ ਦੱਬ ਕੇ ਲਾਏ ਆ ਪਰਮਾਤਮਾ ਨੇ। ਹਵਾ ਲੱਗ ਗਈ ਥੋੜ੍ਹੀ ਥੋੜ੍ਹੀ ਚੱਲਣ, ਹਵਾ ਦਾ ਖਤਰਾ ਬਾਈ, ਕਣਕਾਂ ਗਿਰ ਜਾਏਂਗੀਆਂ ਜਿਨ੍ਹਾਂ ਕੀ ਰਹੀ ਵੀ ਆ ਵਿਚਾਰਿਆਂ ਕੀ। ਅਲੱਗ ਅਲੱਗ ਪੋਰਸ਼ਨ ਬਣੇ ਹੋਏ ਆ ਬਾਈ। ਚੱਕਾਂ ਬਾਈ ਟਰੈਕਟਰ ਆਪਣੇ, ਖਿੱਚਾਂ ਝੋਟਿਆਂ ਨੂੰ। ਪਾਣੀ ਏ ਪਾਣੀ ਹੋ ਗਿਆ ਵੇ। ਪਹੁੰਚ ਗਏ ਬਾਈ ਘਰਾਂ, ਟਰੈਕਟਰ ਲਾ ਦੇ। 6 ਵੱਜ ਗਏ ਬਾਈ, ਬਰਸਾਤ ਬਹੁਤ ਹੋਈ, ਭਿੱਜ ਗਏ ਐਨ, ਗੱਚ ਹੋ ਗਏ। ਕੁਛ ਮੈਕੜੀ ਵਾ ਖੜ ਗਏ ਤੇ ਪਹਿਲਾਂ ਬਚਾਅ ਹੋ ਗਿਆ, ਉਸ ਤੋਂ ਬਾਅਦ ਫੇਰ ਤੁਰ ਪਏ ਵਾ, ਫੇਰ ਨਹੀਂ ਰੋਕੇ। ਬਹੁਤ ਬਰਸਾਤ ਹੋਈ ਆ ਬਾਈ, ਬੇਹਿਸਾਬ। ਗੜੇ ਗੁੜਿਆਂ ਦੇ ਬਚਾਓ ਹੈ ਬਾਈ, ਬਰਸਾਤ ਕਾਫੀ ਹੋ ਗਈ, ਹੁਣ ਵੀ ਫੁੱਲ ਪੈ ਰਿਹਾ ਦੇਖੋ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੇ ਬਲੌਗ ਨਾਲ, ਧੰਨਵਾਦ।